ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਅੱਜ ਦਸ ਤਰੀਕ ਦੀ ਕਾਲ ਸੀ। ਪੂਰੇ ਪੰਜਾਬ ਤੇ ਹਰਿਆਣੇ ਤੋਂ ਵਿਦਿਆਰਥੀ ਜਥੇਬੰਦੀਆਂ ਦੀ ਦਿੱਤੀ ਕਾਲ ਦੇ ਵਿੱਚ ਕਿਸਾਨ ਯੂਨੀਅਨਾਂ ਔਰ ਬਾਕੀ ਜਥੇਬੰਦੀਆਂ ਨੇ ਸਾਥ ਦਿੱਤਾ, ਕਲਾਕਾਰ ਭਾਈਚਾਰਾ। ਔਰ ਅੱਜ ਤਕਰੀਬਨ ਸਵੇਰੇ ਅੱਠ ਵਜੇ ਦਾ ਸਮਾਂ ਇਸ ਵੇਲੇ ਅਸੀਂ ਦਸ ਤਰੀਕ ਨੂੰ ਚੰਡੀਗੜ੍ਹ ਦੇ ਸੈਕਟਰ ਅਠਤਾਲੀ, ਜਿੱਥੋਂ ਚੰਡੀਗੜ੍ਹ ਐਂਟਰ ਕਰਦੇ ਹਾਂ, ਪਿੱਛੇ ਮੋਹਾਲੀ ਹੈ ਸਾਹਮਣੇ, ਇੱਧਰ ਚੰਡੀਗੜ੍ਹ ਐਂਟਰ ਕਰਦੇ ਹਾਂ ਔਰ ਇੱਥੇ ਇਸ ਤਰ੍ਹਾਂ ਦੀ ਬੈਰੀਗੇਟਿੰਗ ਕੀਤੀ ਗਈ ਹੈ। ਗਿਆਰਾਂ ਵਜੇ ਦਾ ਸਮਾਂ ਆਉਣ ਦਾ, ਹਾਲੇ ਤਿੰਨ ਘੰਟੇ ਨੇ, ਪਰ ਇਹ ਕਿਸ ਲੈਵਲ ਦਾ ਰੋਕਿਆ ਜਾਊਗਾ ਜਾਂ ਕਿਉਂਕਿ ਬਹੁਤ ਸਾਰੇ ਪਿੰਡਾਂ ਤੋਂ ਟਰੈਕਟਰ ਤੇ ਟਰਾਲੀਆਂ ਵੀ ਚੰਡੀਗੜ੍ਹ ਆ ਰਹੀਆਂ, ਕੀ ਇਹਨਾਂ ਨੂੰ ਚੰਡੀਗੜ੍ਹ ਦਾਖਲ ਹੋਣ ਦਿੱਤਾ ਜਾਊਗਾ ਜਾਂ ਨਹੀਂ ਦਿੱਤਾ ਜਾਊਗਾ? ਚੰਡੀਗੜ੍ਹ ਪੁਲਿਸ ਆਪਣੇ ਤੌਰ ਦੇ ਉੱਤੇ ਪ੍ਰਬੰਧ ਹੈ ਜਿਹੜੇ ਉਹ ਇਸ ਤਰ੍ਹਾਂ ਦੇ ਕਰ ਰਹੀ ਹੈ। ਮਹਿਲਾ ਪੁਲਿਸ ਵੀ ਤੁਹਾਨੂੰ ਨਜ਼ਰ ਆ ਰਹੀ ਹੈ। ਦੂਜੇ ਪਾਸੇ ਸਾਹਮਣੇ ਉਹ ਤਸਵੀਰਾਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਆਪਣੇ ਸਿਕਿਉਰਿਟੀ ਗੇਅਰਸ ਜਿਹੜੇ ਹੁੰਦੇ ਆ ਉਹ ਪਾ ਕੇ ਔਰ ਉਹ ਇੱਥੇ ਬੈਰੀਗੇਟਿੰਗ ਹੈ। ਫਿਲਹਾਲ ਉਸ ਪੱਧਰ ਦੀ ਬੈਰੀਗੇਟਿੰਗ ਨਹੀਂ ਹੈ ਜੋ ਅਸੀਂ ਅਮੂਮਨ ਜਦੋਂ ਵੀ ਕੋਈ ਕਾਲ ਚੰਡੀਗੜ੍ਹ ਐਂਟਰ ਕਰਨ ਦੀ ਹੁੰਦੀ ਹੈ ਉਹ ਦੇਖਦੇ ਹਾਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਵਜਰ ਹੈ ਉਹ ਹੁੰਦਾ ਹੈ ਜਾਂ ਫਿਰ ਅਥਰੂ ਗੈਸ ਜਾਂ ਵਾਟਰ ਕੈਨਨਸ ਜਿਹੜੇ ਹੈ ਉਹਦਾ ਇਸਤੇਮਾਲ ਕੀਤਾ ਜਾਂਦਾ ਔਰ ਬੜੀ ਵੱਡੀ ਇੱਕ ਲਾਈਨ ਆਫ ਬੈਰੀਗੇਟਿੰਗ ਜਿਹੜੀ ਹੈ ਕੀਤੀ ਜਾਂਦੀ ਹੈ। ਅਜੇ ਕਿਉਂਕਿ ਸਵੇਰ ਦੇ ਅੱਠ ਵਜੇ ਹੈ, ਹੁਣ ਗਿਆਰਾਂ ਵਜੇ ਦੀ ਕਾਲ ਹੈ, ਤਾਂ ਨੌਂ ਵਜੇ ਤੋਂ ਬਾਅਦ ਅਮੂਮਨ ਜਿਹੜੇ ਲੋਕ ਹੈ ਉਹ ਇੱਧਰ ਆਉਣਾ ਸ਼ੁਰੂ ਕਰਨਗੇ ਆ, ਉਹ ਹੌਲੀ ਹੌਲੀ ਉਹਦੀ ਗਿਣਤੀ ਵਧਣੀ ਸ਼ੁਰੂ ਹੋਊਗੀ।